ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਦਿਨਾ ਸ੍ਰੀ ਚੰਦ ਜੀ ਮਨ ਮਹਿ ਕਰਤ ਵਿਚਾਰ।
ਇੱਕ ਦਿਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਨ ਦੇ ਵਿੱਚ ਇਵੇਂ ਵਿਚਾਰ ਕਰਦੇ ਹਨ।
ਰਾਮਦਾਸ ਅਬ ਗੁਰ ਭਏ ਹਮ ਸੋ ਕੈਸੇ ਪਿਆਰ।
ਧੰਨ ਗੁਰੂ ਰਾਮਦਾਸ ਸਾਹਿਬ ਜੀ ਗੁਰਤਾ ਗੱਦੀ ਤੇ ਬੈਠੇ ਆ। ਸਾਡੇ ਪਿਤਾ ਜੀ ਤੋਂ ਬਾਅਦ ਗੁਰੂ ਅੰਗਦ ਦੇਵ ਸਾਹਿਬ ਜੀ, ਫਿਰ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ, ਤੇ ਹੁਣ ਚੌਥੀ ਜਗ੍ਹਾ ਤੇ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਰਾਮਦਾਸ ਸਾਹਿਬ ਜੀ ਗੁਰਤਾ ਗੱਦੀ ਤੇ ਬੈਠੇ ਆ। ਤੋ ਅਸੀਂ ਦੇਖਦੇ ਹਾਂ ਕਿ ਸਾਡੇ ਨਾਲ ਕਿਵੇਂ ਪ੍ਰੇਮ ਕਰਦੇ ਆ, ਕਿੰਨੀ ਕੁ ਮੁਹੱਬਤ ਹੈ, ਕਿੰਨਾ ਪ੍ਰੇਮ ਹੈ ਸਾਡੇ ਨਾਲ।
ਚੌਪਈ ਐਸੇ ਮਨ ਮੈਂ ਕਰਤ ਵਿਚਾਰੀ।
ਇਸ ਤਰੀਕੇ ਦੇ ਨਾਲ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਨ ਦੇ ਵਿੱਚ ਵਿਚਾਰ ਕਰਦੇ ਆ।
ਚਲੇ ਗੁਦੜੀਏ ਕਰ ਅਸਵਾਰੀ।
ਤੋ ਬਾਬਾ ਸ਼੍ਰੀ ਚੰਦ ਸਾਹਿਬ ਜੀ ਗੁਦੜੀਏ ਸੇਵਕ ਦਾ ਨਾਮ ਆ, ਤੋ ਇਸ ਤਰੀਕੇ ਦੇ ਨਾਲ ਕਹਿੰਦੇ ਸਵਾਰੀ ਕਰਕੇ ਤੁਰ ਪਏ ਹਨ।
ਸੁਨ ਕੈ ਰਾਮਦਾਸ ਗੁਰ ਪੂਰੇ।
ਸੁਣ ਕਰਕੇ ਦੀਨ ਦਿਆਲ ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ
ਤੂਰਨ ਚਲੇ ਪ੍ਰੇਮ ਭਰਪੂਰੇ।
ਤੇ ਪ੍ਰੇਮ ਦੇ ਵਿੱਚ ਭਰੇ ਹੋਏ, ਜਿਨ੍ਹਾਂ ਦਾ ਹਿਰਦਾ ਬਹੁਤ ਪ੍ਰੇਮ ਦੇ ਨਾਲ ਸੰਨਿਆ ਹੋਇਆ ਵਾ। ਪ੍ਰੇਮ ਦੀ ਮੂਰਤ ਹੀ ਤੁਸੀਂ ਸਮਝ ਲਓ ਕੌਣ, ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੱਲ ਪਏ ਹਨ। ਕਹਿੰਦੇ
ਹਾਥ ਜੋੜ ਕਰ ਕਰੀ ਪ੍ਰਣਾਮੋ।
ਹੱਥ ਜੋੜ ਕਰਕੇ ਕਹਿੰਦੇ ਪ੍ਰਣਾਮ ਕੀਤੀ ਹੈ।
ਆਨੇ ਘਰ ਮਹਿ ਬਿਨੈ ਬਖਾਨੋ।
ਬੇਨਤੀ ਕਰਕੇ ਕਹਿੰਦੇ ਘਰ ਵਿੱਚ ਲੈ ਕੇ ਆਏ, ਬੜਾ ਪ੍ਰੇਮ ਕੀਤਾ ਸਤਿਗੁਰੂ ਜੀ ਨੇ।
ਏਕ ਸੋ ਹੈ 5-7 ਰੁਪਇਆ।
ਤੋ ਕਹਿੰਦੇ ਇੱਕ ਘੋੜਾ ਤੇ 500 ਰੁਪਈਆ ਜਿਹੜਾ ਹੈ
ਦੀਨ ਭੇਟ ਬਹੁ ਸੇਵਕ ਮਈਆ।
ਤੇ ਬਹੁਤ ਕਹਿੰਦੇ ਇਹ ਪ੍ਰੇਮ ਭੇਟਾ ਦੇਣਾ ਕੀਤੀ। ਫਿਰ ਬੜੇ ਪ੍ਰੇਮ ਦੇ ਨਾਲ ਬੜੀ ਵੱਡੀ ਸੇਵਾ ਦੀ ਕਮਾਈ ਕੀਤੀ ਹੈ।
ਏਕ ਜਾਮ ਦਿਨ ਜਪੈ ਰਹਾਉ।
ਤਾਂ ਕਹਿੰਦੇ ਜਦੋਂ ਇੱਕ ਜਾਮ, ਇੱਕ ਪਹਿਰ ਦਿਨ ਜਦੋਂ ਰਹਿ ਗਿਆ ਹੈ, ਭਾਵ ਇੱਕ ਪਹਿਰ ਦਿਨ ਰਹਿਣ ਤੋਂ ਬਾਅਦ
ਆਏ ਰਬਾਬੀ ਕੀਰਤਨ ਗਾਇਓ।
ਰਬਾਬੀਆਂ ਨੇ ਆਣ ਕਰਕੇ ਬੜੇ ਪ੍ਰੇਮ ਦੇ ਨਾਲ ਗੁਰਬਾਣੀ ਦਾ ਕੀਰਤਨ ਗਾਇਆ ਹੈ।
ਉੱਚ ਸਥਾਨ ਸ੍ਰੀ ਚੰਦ ਬਿਠਾਏ।
ਬਾਬਾ ਸ੍ਰੀ ਚੰਦ ਜੀ ਨੂੰ ਵੀ ਸਤਿਗੁਰੂ ਜੀ ਨੇ ਬੜੇ ਸੋਹਣੇ ਤਰੀਕੇ ਨਾਲ ਉੱਚੀ ਥਾਂ ਦੇ ਉੱਪਰ ਬਿਠਾਇਆ, ਸਤਿਕਾਰ ਦੇ ਕਰਕੇ, ਆਦਰ ਮਾਣ ਦੇ ਕਰਕੇ, ਕਿਉਂਕਿ ਵੱਡੇ ਸਤਿਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਆ।
ਕਈ ਲੋਕ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੂੰ ਮਾੜਾ ਕਹੀ ਜਾਂਦੇ ਆ, ਕਹਿ ਦਿੰਦੇ ਜੀ ਮਹਾਰਾਜ ਸਾਹਿਬ ਜੀ ਦੇ ਜੇ ਹੁਕਮ ਨੂੰ ਮੰਨ ਲੈਂਦੇ ਤਾਂ ਗੁਰਤਾ ਗੱਦੀ ਉਹਨਾਂ ਦੇ ਕੋਲ ਹੋਣੀ ਸੀ। ਤਾਂ ਬਾਬਾ ਸ਼੍ਰੀ ਚੰਦ ਸਾਹਿਬ ਜੀ ਤਾਂ ਬੜੇ ਨਿਮਰਤਾ ਵਾਲੇ ਤੇ ਪ੍ਰੇਮ ਵਾਲੇ ਮਹਾਂਪੁਰਸ਼ ਨੇ। ਫਿਰ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਜਿਨ੍ਹਾਂ ਦੀ ਇੰਨੀ ਕਮਾਈ ਆ, ਸਾਰੇ ਸਤਿਗੁਰੂ ਜੀ ਦੇ ਨਾਲ ਬੜਾ ਪ੍ਰੇਮ ਰੱਖਿਆ, ਕਦੇ ਈਰਖਾ ਨਹੀਂ ਕੀਤੀ। ਇਹ ਨਹੀਂ ਮਨ ਦੇ ਵਿੱਚ ਕਦੇ ਲਿਆਂਦਾ ਕਿ ਅਸੀਂ ਗੁਰਤਾ ਗੱਦੀ ਤੇ ਨਹੀਂ ਬੈਠੇ ਤੇ ਸੇਵਕ ਨੂੰ ਗੁਰਤਾ ਗੱਦੀ ਮਿਲ ਗਈ ਆ। ਨਹੀਂ ਭਾਈ, ਬੜਾ ਪ੍ਰੇਮ ਸਤਿਗੁਰੂ ਜੀ ਦੇ ਨਾਲ ਕਰਦੇ ਰਹੇ ਬਾਬਾ ਸ਼੍ਰੀ ਚੰਦ ਸਾਹਿਬ ਜੀ। ਇਸ ਕਰਕੇ ਅਸੀਂ ਬਾਬਾ ਸ਼੍ਰੀ ਚੰਦ ਜੀ ਦਾ ਬੜਾ ਸਤਿਕਾਰ ਕਰਦੇ ਹਾਂ, ਬਹੁਤ ਆਦਰ ਮਾਣ ਕਰਦੇ ਹਾਂ ਬਾਬਾ ਸ਼੍ਰੀ ਚੰਦ ਸਾਹਿਬ ਜੀ ਦਾ। ਗੁਰਮੁਖ ਰੂਹ ਨੇ, ਸਤਿਗੁਰੂ ਜੀ ਦੇ ਸਾਹਿਬਜ਼ਾਦੇ ਆ। ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਹਿੰਦੇ ਬੜਾ ਸਤਿਕਾਰ ਕੀਤਾ, ਬੜਾ ਆਦਰ ਮਾਣ ਕੀਤਾ, ਉੱਚੀ ਜਗ੍ਹਾ ਤੇ ਬਿਠਾਇਆ ਹੈ।
ਆਪ ਨਿਰਮ ਕਰ ਤਰੇ ਤਕਾਏ।
ਕਹਿੰਦੇ ਆਪ ਨਿਮਰਤਾ ਦੇ ਵਿੱਚ ਆਣ ਕਰਕੇ ਥੱਲੇ ਬੈਠ ਗਏ ਹਨ।
ਸ਼੍ਰੀ ਚੰਦ ਬੋਲੇ ਤਤਕਾਲੂ।
ਬਾਬਾ ਸ਼੍ਰੀ ਚੰਦ ਜੀ ਉਸ ਸਮੇਂ ਕਹਿੰਦੇ ਬਚਨ ਕੀਤੇ ਹਨ, ਬੋਲੇ ਹਨ।
ਕਰਤ ਪਰਖਣਾ ਪ੍ਰੇਮ ਦਿਆਲੂ।
ਪ੍ਰੇਮ ਦੀ ਮੂਰਤ ਦਿਆਲੂ ਸਤਿਗੁਰੂ ਜੀ ਦੀ ਪ੍ਰੀਖਿਆ ਕਰਦੇ ਹਨ।
ਇਤਨਾ ਦਾੜਾ ਕੈਸ ਬਿਆਇ।
ਇਤਨਾ ਦਾੜਾ ਕੈਸ ਵਧਾਇਓ, ਆਪ ਜੀ ਨੇ ਇਹ ਇੰਨਾ ਦਾੜਾ ਕਿਵੇਂ ਵਧਾਇਆ ਤੇ ਕਿਉਂ ਵਧਾਇਆ ਹੈ?
ਸੁਨ ਕੈ ਸਤਿਗੁਰ ਭੋ ਨਿਰਮਾਇਓ।
ਸਤਿਗੁਰੂ ਜੀ ਨਿਮਰਤਾ ਦੇ ਵਿੱਚ ਆਏ ਤੇ ਨਿਮਰਤਾ ਵਾਲਾ ਸੁਭਾਅ ਜਿਨ੍ਹਾਂ ਸਤਿਗੁਰੂ ਜੀ ਦਾ ਬੜੇ ਪ੍ਰੇਮ ਦੇ ਨਾਲ ਬੋਲੇ ਹਨ।
ਦੋਹਰਾ ਚਰਨ ਗਏ ਕਰ ਪ੍ਰੇਮ ਸੌਂਪਉ ਛੈ ਬਾਰੰਬਾਰ।
ਤਾਂ ਕਹਿੰਦੇ ਚਰਨ ਗਏ ਕਰ ਪ੍ਰੇਮ ਸੋ ਪਹੁੰਚ ਹੈ ਬਾਰੰਬਾਰ। ਪ੍ਰੇਮ ਦੇ ਨਾਲ ਤੁਹਾਡੇ ਵਰਗੇ ਮਹਾਂਪੁਰਖਾਂ ਦੇ ਚਰਨ ਫੜ ਕਰਕੇ ਬਾਰ-ਬਾਰ ਕਹਿੰਦੇ ਪੂੰਝਣ ਵਾਸਤੇ, ਸਾਫ਼ ਕਰਨ ਵਾਸਤੇ ਇਹ ਵਧਾਇਆ ਹੈ ਦਾੜਾ।
ਇਸ ਕੀ ਹੇਤ ਵਧਾਤ ਭੇ ਸੁਣੀਏ ਗੁਰ ਸਤਿ ਦਿਆਰ।
ਇਹ ਸਤਿਗੁਰੂ ਜੀ ਦੇ ਸਿਆਣੇ ਦਿਆਲੂ ਪੁੱਤਰ ਜੀ ਸੁਣਨਾ ਕਰੋ, ਇਸ ਕਰਕੇ ਅਸੀਂ ਦਾੜਾ ਵਧਾਉਣਾ ਕੀਤਾ ਹੈ।
ਦੇਖ ਨਿਮਰਤਾ ਗੁਰੂ ਕੀ ਸ੍ਰੀ ਚੰਦ ਭਈ ਪ੍ਰਸੰਨ।
ਸਤਿਗੁਰੂ ਜੀ ਦੀ ਨਿਮਰਤਾ ਦੇਖੀ ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਬੜੇ ਪ੍ਰਸੰਨਤਾ ਦੇ ਵਿੱਚ ਆਏ ਹਨ।
ਅੰਗਦ ਲੀਨੀ ਸੇਵ ਕਰ ਤੁਮਰੋ ਪ੍ਰੇਮ ਅਨੰਨ।
ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਨੇ ਪ੍ਰੇਮ ਦੇ ਨਾਲ ਧੰਨ ਗੁਰੂ ਅਮਰਦਾਸ ਸਾਹਿਬ ਜੀ ਨੂੰ ਗੁਰਿਆਈ ਦਿੱਤੀ।
ਉਹਦੇ ਤੋਂ ਬਾਅਦ ਆਪ ਜੀ ਨੇ ਗੁਰਤਾ ਗੱਦੀ ਲਈ ਹੈ।
ਤੁਮਰੀ ਮਹਿਮਾ ਅਧਿਕ ਹੈ, ਕਹੀਏ ਕਾਹੇ ਬਨਾਏ।
ਤੁਹਾਡੀ ਜਿਹੜੀ ਮਹਿਮਾ ਵਾ ਬਹੁਤ ਮਹਾਨ ਆ, ਕਿਵੇਂ ਅਸੀਂ ਬਣਾ ਸਵਾਰ ਕਰਕੇ ਤੁਹਾਡੀ ਮਹਿਮਾ ਨੂੰ, ਤੁਹਾਡੀ ਵਡਿਆਈ ਨੂੰ ਗਾ ਸਕੀਏ, ਕਥਨ ਕਰ ਸਕੀਏ।
ਤੁਮਰੇ ਸਰ ਮੈਂ ਜੋ ਜਮ ਹੈ, ਪਾਪੀ ਭੀ ਗਤ ਪਾਏ।
ਗਰੀਬ ਨਵਾਜ ਧੰਨ ਗੁਰੂ ਰਾਮਦਾਸ ਸਾਹਿਬ ਜੀ ਨੂੰ ਹੱਥ ਜੋੜ ਕੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਕਹਿੰਦੇ, ਤੁਹਾਡੀ ਬਹੁਤ ਵੱਡੀ ਵਡਿਆਈ ਹੈ, ਮਹਿਮਾ ਹੈ ਸਤਿਗੁਰੂ ਜੀ। ਤੁਮਰੈ ਸਰ ਮੈਂ ਤੁਹਾਡੇ ਸਰੋਵਰ ਦੇ ਵਿੱਚ, ਭਾਵ ਸ੍ਰੀ ਅੰਮ੍ਰਿਤਸਰ ਸਾਹਿਬ, ਜਿਹੜਾ ਮੱਝੈ ਇਸ਼ਨਾਨ ਕਰ ਲਵੇ ਨਾ, ਉਹ ਪਾਪੀ ਵੀ ਗਤ ਮੁਕਤੀ ਪ੍ਰਾਪਤ ਕਰ ਲਏਗਾ, ਐਸੀ ਕਿਰਪਾ ਹੈ ਜੀ।
ਐਸੇ ਵਰ ਦੇ ਚਲਤ ਭੇ, ਜਹ ਪਰ ਸ੍ਰੀ ਕਰਤਾਰ।
ਐਵੇਂ ਵਰ ਦੇ ਕਰਕੇ ਚੱਲ ਪਏ ਨੇ ਜਿੱਥੇ ਸ਼੍ਰੋਮਣੀ ਸਤਿਗੁਰੂ ਜੀ ਰਹਿੰਦੇ ਹਨ।
ਥਾਨ ਸ੍ਰੀ ਪ੍ਰਭ ਆਏ, ਪਤਿਤ ਉਧਾਰਨ ਹਾਰ।
ਪਾਪੀਆਂ ਦਾ ਉਧਾਰ ਕਰਨ ਵਾਲੇ ਸਤਿਗੁਰੂ ਜੀ ਆਪਣੇ ਥਾਂ ਤੇ ਆਏ ਹਨ, ਭਾਵ ਆਪਣੇ ਸਿੰਘਾਸਨਾਂ ਤੇ ਪਹੁੰਚੇ ਹਨ। ਤੋ ਇਸ ਤਰੀਕੇ ਦੇ ਨਾਲ ਇਹ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੇ ਨਾਲ ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਧੰਨ ਸਾਹਿਬ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਦੀ ਵਾਰਤਾਲਾਪ ਹੋਈ ਆ। ਬੜੀ ਨਿਮਰਤਾ ਦੇ ਵਿੱਚ ਆਣ ਕਰਕੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੂੰ ਆਦਰ ਮਾਣ ਦਿੱਤਾ, ਸਤਿਕਾਰ ਦਿੱਤਾ। ਜਦੋਂ ਪੁੱਛਿਆ ਜੀ ਤੁਸੀਂ ਏਡਾ ਲੰਮਾ ਦਾੜਾ ਕਿਉਂ ਰੱਖਿਆ ਵਾ, ਤਾਂ ਧੰਨ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ, ਬਾਬਾ ਜੀ ਤੁਹਾਡੇ ਵਰਗੇ ਮਹਾਂਪੁਰਖ ਗੁਰਮੁਖਾਂ ਦੇ ਚਰਨ ਝਾੜਨ ਵਾਸਤੇ ਇਹ ਅਸੀਂ ਏਡਾ ਲੰਮਾ ਦਾੜਾ ਰੱਖਿਆ। ਸਤਿਗੁਰੂ ਜੀ ਦੀ ਨਿਮਰਤਾ ਜਦੋਂ ਦੇਖੀ ਨਾ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ, ਤੇ ਬੜੇ ਪ੍ਰੇਮ ਦੇ ਵਿੱਚ ਆਣ ਕਰਕੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਹੱਥ ਜੋੜ ਕੇ ਕਿਹਾ, ਸਤਿਗੁਰੂ ਜੀ ਤੁਸੀਂ ਮਹਾਨ ਹੋ, ਤੁਹਾਡੀ ਸੇਵਾ ਮਹਾਨ ਹੈ ਤੇ ਤੁਸੀਂ ਤਾਂ ਸੰਗਤਾਂ ਦਾ ਉਧਾਰ ਕਰਨ ਆਏ ਹੋ।